ਤੇ ਬਾਬਾ ਜੀ ਦੀ ਰੌਣਕਾਂ ਲੱਗੀਆਂ ਹੋਈਆਂ ਹਨ। ਬਹੁਤ ਭਾਗਾਂ ਵਾਲੇ ਹੋ ਜੋ ਦਰਸ਼ਨ ਕਰ ਰਹੇ ਹੋ। ਜਿਹੜੇ ਬਜ਼ੁਰਗ ਜਿਹੜੇ ਨਹੀਂ ਆ ਸਕਦੇ ਕਿਸੇ ਕਾਰਨ ਵਸ਼ ਜਾਂ ਦੂਰ ਬੈਠੇ ਨੇ, ਹਰਮੰਦਰ ਸਾਹਿਬ ਸ੍ਰੀ Amritsar ਸਾਹਿਬ ਜੀ ਦੇ ਰੱਖਿਆ ਕਰਦੇ ਕਰਦੇ ਉੱਥੇ ਸ਼ਹੀਦ ਹੋ ਗਏ ਸੀ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਅਸੀਂ ਆਏ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ Amritsar. ਇੱਥੇ ਦਾ ਇਤਿਹਾਸ ਤੁਹਾਨੂੰ ਅੰਦਰ ਜਾ ਕੇ ਸਾਰਾ ਦੱਸਾਂਗਾ ਮੈਂ। ਫਿਲਹਾਲ ਅੰਦਰ ਚੱਲਦੇ ਹਾਂ, ਦਰਸ਼ਨ ਕਰੋ ਸੰਗਤ ਦੇ, ਅੰਦਰ ਜੋੜੇ ਰੱਖਦੇ ਹਾਂ, ਫਿਰ ਅੱਗੇ ਸਾਰਾ ਇਤਿਹਾਸ ਦੱਸਦਾ ਤੁਹਾਨੂੰ। ਗੁਰਦੁਆਰਾ ਬਾਬਾ ਦੀਪ ਸਿੰਘ ਜੀ ਨੂੰ ਸ਼ਹੀਦਾਂ ਦਾ ਗੁਰਦੁਆਰਾ ਵੀ ਕਿਹਾ ਜਾਂਦਾ ਹੈ। ਜੇ ਤੁਸੀਂ Amritsar ਆਉਣਾ ਤਾਂ ਇੱਥੇ ਨਾ ਆਏ ਤਾਂ ਤੁਹਾਡੀ ਯਾਤਰਾ ਸਫਲ ਨਹੀਂ ਹੁੰਦੀ, ਇੱਦਾਂ ਕਿਹਾ ਜਾਂਦਾ ਹੈ। ਤੁਹਾਨੂੰ ਕਰਾਣਾ ਸਾਰੇ ਦਰਸ਼ਨ ਜਿੰਨੇ ਵਧੀਆ ਤੋਂ ਵਧੀਆ ਹੋ ਸਕਣ। ਗੁਰਦੁਆਰਾ ਸਾਹਿਬ ਦੇ ਬਾਹਰੋਂ ਦਰਸ਼ਨ ਕਰੋ, ਫਿਰ ਅੰਦਰ ਚੱਲਦੇ ਹਾਂ। ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੀ ਫੋਟੋ ਬਣੀ ਹੋਈ ਹੈ ਬਾਹਰ, ਦੇਖੋ। ਇੱਧਰ ਵੇਰਕਾ ਦਾ ਬੂਥ ਲੱਗਾ ਜੀ। ਇੱਥੇ ਤੁਸੀਂ ਮੇਰੇ ਖਿਆਲ ਨਾਲ ਬਹੁਤ ਘੱਟ ਰੇਟਾਂ 'ਤੇ ਵੇਰਕਾ ਦਾ ਸਮਾਨ ਲੈ ਸਕਦੇ ਹੋ, ਲੱਸੀ, ਦਹੀਂ ਵਗੈਰਾ ਜੋ ਵੀ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਹੋ ਗਈ ਆ। ਨਵੀਂ ਕੰਸਟਰਕਸ਼ਨ ਦੇਖੋ, ਸੀਲਿੰਗ ਦਾ ਕੰਮ ਹੋ ਰਿਹਾ ਬਹੁਤ ਵਧੀਆ, ਕੁਛ ਨਵੇਂ ਤਰੀਕੇ ਦਾ ਹੋ ਰਿਹਾ ਕੰਮ। ਆਹ ਦੇਖੋ, ਸਾਰਾ ਸੀਲਿੰਗ ਦਾ ਕੰਮ ਹੋ ਰਿਹਾ। ਚਾਰੇ ਪਾਸੇ ਦਰਸ਼ਨ ਕਰੋ ਗੁਰਦੁਆਰਾ ਸ਼ਹੀਦਾਂ ਬਾਬਾ ਦੀਪ ਸਿੰਘ ਜੀ। ਉਸ ਸਾਈਡ ਤੋਂ ਕੜਾਹ ਪ੍ਰਸ਼ਾਦ ਦੀ ਪਰਚੀ ਵੀ ਲੈ ਸਕਦੇ ਹੋ, ਉਹ ਦੇਖੋ ਪਰਲੇ ਪਾਸੇ। ਪਹਿਲਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲੈਂਦੇ ਹਾਂ ਜੀ। ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਹੈ, ਕੱਪੜਾ ਬਦਲਿਆ ਜਾ ਰਿਹਾ, ਦੇਖੋ। ਆਹ ਦੇਖੋ, ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਹੈ। ਮਿੱਤਰੋ, ਦਰਸ਼ਨ ਕਰੋ ਦਰਬਾਰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਦੇ। ਇਹ ਅੰਦਰ ਦੀ ਵੀਡੀਓ ਮੈਂ ਬਣਾ ਰਿਹਾ ਤੇ ਅੰਦਰ ਮੈਂ ਬੋਲਿਆ ਬਿਲਕੁਲ ਨਹੀਂ ਹੈ, ਮੈਂ ਵੌਇਸ ਓਵਰ ਦੇ ਰਿਹਾ ਤਾਂ ਕਿ ਤੁਹਾਨੂੰ ਜੋ ਮੈਂ ਦੇਖ ਰਿਹਾ ਉਹ ਮੈਂ ਦੱਸ ਸਕਾਂ। ਇੱਥੇ ਸੋਮਵਾਰ ਦੇ ਦਿਨ ਵੀ ਦੇਖੋ ਸੰਗਤ ਦਾ ਰਸ਼ ਹੈ ਇਸ ਟਾਈਮ ਤੇ ਬਾਬਾ ਜੀ ਦੀ ਰੌਣਕਾਂ ਲੱਗੀਆਂ ਹੋਈਆਂ ਹਨ। ਬਹੁਤ ਭਾਗਾਂ ਵਾਲੇ ਹੋ ਜੋ ਦਰਸ਼ਨ ਕਰ ਰਹੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਦੇ ਅੰਦਰ ਦਾ। ਜਿਹੜੇ ਬਜ਼ੁਰਗ ਜਿਹੜੇ ਨਹੀਂ ਆ ਸਕਦੇ ਕਿਸੇ ਕਾਰਨ ਵਸ਼ ਜਾਂ ਦੂਰ ਬੈਠੇ ਨੇ, ਮੇਰਾ ਇੱਕੋ ਮਕਸਦ ਹੈ ਉਹਨਾਂ ਨੂੰ ਦਰਸ਼ਨ ਕਰਾਵਾਂ ਤੇ ਖੁਸ਼ੀਆਂ ਪ੍ਰਾਪਤ ਕਰਾਂ ਤੇ ਉਹਨਾਂ ਨੂੰ ਆਪਣੇ ਨਾਲ ਖੁਸ਼ੀਆਂ ਦਾ ਭਾਗੀ ਬਣਾਵਾਂ। ਇਹ ਦਰਸ਼ਨ ਕਰੋ ਗੁਰਦੁਆਰਾ ਦੇ ਅੰਦਰਲੇ ਸਾਰੇ ਏਰੀਏ ਦੇ ਤੇ ਇੱਥੇ ਬਾਬਾ ਜੀ ਦਾ ਪ੍ਰਕਾਸ਼ ਹੋਇਆ ਹੋਇਆ ਤੇ ਸ਼ਬਦ ਕੀਰਤਨ ਚੱਲ ਰਿਹਾ, ਬਹੁਤ ਅੱਛਾ ਮਨੋਰਮ ਵਿਊ ਬਣਿਆ ਹੋਇਆ। ਜਦੋਂ ਕਦੀ ਆਓ Amritsar ਤੇ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਜ਼ਰੂਰ ਆਓ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਹਾਂ ਦੋਸਤੋ। ਆ ਬਾਹਰਲਾ ਸਾਰਾ ਦੇਖ ਲਓ ਨਜ਼ਾਰਾ ਸ਼ਹੀਦਾਂ ਦੇ ਗੁਰਦੁਆਰੇ ਦਾ। ਆ ਪਿੱਛੇ ਦੇਖੋ ਸਾਰਾ ਗੁਰਦੁਆਰਾ ਸਾਹਿਬ ਦਾ ਨਜ਼ਾਰਾ। ਕਾਫੀ ਸੰਗਤ ਹੈ, ਮੰਡੇ ਦਾ ਦਿਨ ਹੈ, ਕੋਈ ਛੁੱਟੀ ਵਾਲਾ ਦਿਨ ਨਹੀਂ ਹੈ, ਪਰ ਸੰਗਤ ਦੇਖੋ ਕਿੰਨੀ ਹੈ। ਚਾਰੇ ਪਾਸੇ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਏਗੀ। ਇਹ ਬਾਬਾ ਜੀ ਦੀ ਯਾਦਗਾਰ ਸਥਾਨ ਹੈ ਬਾਬਾ ਜੋਧ ਸਿੰਘ ਜੀ ਰਾਮਗੜੀਆ ਜੀ ਦਾ। ਆ ਦੇਖੋ, ਇੱਧਰ ਬਾਬਾ ਜੀ ਦੀ ਜੋਤ ਜਿਹੜੀ ਹੈ ਉਹਦੇ ਲਈ ਸਾਰੀ ਲਾਈਨ ਲੱਗੀ ਹੋਈ ਹੈ ਟੋਟਲ।
ਇੱਧਰ ਕੜਾਹ ਪ੍ਰਸ਼ਾਦ ਦੀ ਲਾਈਨ ਹੈ, ਅਸੀਂ ਲੈ ਲਿਆ ਹੈ ਕੜਾਹ ਪ੍ਰਸ਼ਾਦ। ਉਹ ਦੇਖੋ, ਸੰਗਤ ਸਾਰੀ ਕੜਾਹ ਪ੍ਰਸ਼ਾਦ ਲੈ ਰਹੀ ਹੈ। ਅੱਜ ਦਾ ਮੁੱਖ ਵਾਕ ਪੜ੍ਹ ਲਓ ਜੀ ਸਕਰੀਨਸ਼ਾਟ ਲੈ ਕੇ। ਮਿੱਤਰੋ, ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਹਨ, ਉਹ ਬਦਲੇ ਜਾ ਰਹੇ ਹਨ। ਆ ਦੇਖੋ, ਗੁਰੂ ਦੇ ਸਿੱਖ ਲੱਗੇ ਹੋਏ ਹਨ ਸੇਵਾ 'ਚ। ਮਿੱਤਰੋ, ਜਦ ਤੱਕ ਤੁਸੀਂ ਦਰਸ਼ਨ ਕਰੋ, ਮੈਂ ਤੁਹਾਨੂੰ ਇੱਥੇ ਦਾ ਇਤਿਹਾਸ ਛੋਟੇ ਅੱਖਰਾਂ ਵਿੱਚ ਦੱਸ ਦਿੰਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਹਰਮੰਦਰ ਸਾਹਿਬ ਸ੍ਰੀ Amritsar ਸਾਹਿਬ ਜੀ ਦੇ ਰੱਖਿਆ ਕਰਦੇ ਕਰਦੇ ਉੱਥੇ ਸ਼ਹੀਦ ਹੋ ਗਏ ਸੀ। ਉਹਨਾਂ ਦੀ ਸ਼ਹੀਦੀ ਦੇ ਉਪਲਕਸ਼ 'ਚ ਇਹ ਗੁਰਦੁਆਰਾ ਸਾਹਿਬ ਬਣੇ ਹਨ, ਜੋ ਕਿ ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਹਨ, ਬਿਲਕੁਲ ਪੂਰੀ ਘਣੀ ਆਬਾਦੀ, ਘਣੇ ਬਾਜ਼ਾਰ ਦੇ ਵਿੱਚ। ਜਦੋਂ Amritsar ਆਓ, ਇੱਥੇ ਦਰਸ਼ਨ ਕਰਨ ਜ਼ਰੂਰ ਆਓ। ਇਹ ਕਾਰ ਸੇਵਾ ਚੱਲ ਰਹੀ ਹੈ ਜੀ ਭਾਈ ਬਾਬਾ ਭੂਰੀ ਵਾਲੇ Amritsar ਵਾਲਿਆਂ ਦੀ। ਜਿਹੜੇ ਗੁਰਦੁਆਰੇ ਹਨ ਨਾ, ਹਮੇਸ਼ਾ ਬਣਦੇ ਰਹਿੰਦੇ ਹਨ। ਸਿੱਖਾਂ ਦੀ ਜਿਹੜੀ ਸੇਵਾ ਲੱਗੀ ਹੁੰਦੀ ਹੈ ਹਰ ਪਾਸੇ ਕਿਤੇ ਨਾ ਕਿਤੇ। ਆਹ ਦੇਖੋ, ਕਿਸੇ ਨੇ ਆਟੇ ਦੀ ਬੋਰੀਆਂ ਰੱਖੀਆਂ ਹੋਈਆਂ ਨੇ। ਆਹ ਦੇਖੋ ਪੂਰੀ ਰਸਦ। ਆਹ ਪੂਰਾ ਵਿਊ ਦੇਖੋ ਜੀ ਗੁਰਦੁਆਰਾ ਸਾਹਿਬ ਦਾ। ਜਿੰਨਾ ਹੋ ਸਕਿਆ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਪੂਰਾ ਵਿਊ ਹੈ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਵਾਲੇ ਗੁਰਦੁਆਰੇ Amritsar ਦਾ, ਜੋ ਕਿ ਖੰਡਾ ਚੌਕ Amritsar 'ਚ ਹੈ। ਉੱਥੇ ਬਿਲਕੁਲ ਗੁਰਦੁਆਰਾ ਸਾਹਿਬ ਸਥਿਤ ਨੇ। ਸ਼ਹੀਦਾਂ ਵਾਲੇ ਗੁਰਦੁਆਰੇ ਬਾਬਾ ਦੀਪ ਸਿੰਘ ਜੀ ਦੇ ਸਰੋਵਰ ਦੀ ਪਰਿਕਰਮਾ ਕਰ ਲਈ ਹੈ ਤੇ ਇੱਧਰਲੇ ਪਾਸੇ Langar ਹਾਲ ਹੈ। ਹੁਣ Langar ਹਾਲ ਜਾਣਾ ਤਾਂ Langar ਹਾਲ ਦੀ ਦਿਖਾਣਾ ਵੀਡੀਓ ਜੋ ਵੀ ਬਣ ਸਕਦੀ ਹੈ। ਮਿੱਤਰੋ, ਸ਼ਹੀਦਾਂ ਦੇ ਗੁਰਦੁਆਰੇ ਦੇ ਅੰਦਰ ਹੀ ਇੱਕ ਹੋਰ ਸਮਾਰਕ ਬਣਿਆ ਹੋਇਆ, ਛੋਟਾ ਜਿਹਾ ਗੁਰਦੁਆਰਾ, ਜੋ ਬਾਬਾ ਬੋਟਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ। ਇਹ ਦੋਨੇ ਯੋਧਾ ਸਨ, ਇਹ ਵੀ ਸ਼ਹੀਦ ਹੋਏ ਸਨ ਲੜਾਈ ਦੇ ਵਿੱਚ ਹਰਮੰਦਰ ਸਾਹਿਬ ਦੀ ਰੱਖਿਆ ਕਰਦੇ ਹੋਏ। ਇਹਨਾਂ ਦਾ ਵੀ ਸਮਾਰਕ ਇੱਥੇ ਬਣਾਇਆ ਗਿਆ ਇਹਨਾਂ ਦੀ ਯਾਦ ਦੇ ਵਿੱਚ, ਜੋ ਕਿ ਬਿਲਕੁਲ Langar ਹਾਲ ਦੇ ਸਾਹਮਣੇ ਹੈ। ਇੱਧਰ ਸਮਾਰਕ ਹੈ, ਸਾਹਮਣੇ Langar ਹਾਲ ਹੈ। ਤੇ ਇੱਥੇ ਆਓ ਤੇ ਇੱਥੇ ਮੱਥਾ ਜ਼ਰੂਰ ਟੇਕੋ। ਆ ਦੇਖੋ ਜੀ, ਇੱਥੇ ਸਾਰੀ ਸੇਵਾ ਚੱਲ ਰਹੀ ਹੈ ਬਰਤਨ ਮਾਂਜਣ ਦੀ। ਸਿੱਖ ਕਦੇ ਥੱਕਦੇ ਨਹੀਂ, ਕਦੇ ਪਿੱਛੇ ਹਟਦੇ ਨਹੀਂ। ਇੱਧਰ ਵੀ ਬੀਬੀਆਂ ਲੱਗੀਆਂ ਨੇ, ਇੱਧਰ ਵੀਰ ਲੱਗੇ ਹੋਏ ਨੇ ਸਾਰੇ। ਹਰ ਗੁਰਦੁਆਰਾ ਸਾਹਿਬ ਇੱਦਾਂ ਹੀ ਸੇਵਾ ਹੁੰਦੀ ਹੈ, ਕਦੇ ਕਿਤੇ ਵੀ ਕੋਈ ਪਿੱਛੇ ਨਹੀਂ ਹਟਦਾ। ਤੇ ਸੰਗਤੋ, ਇੱਥੇ ਵੀਡੀਓ ਖਤਮ ਕਰਦਾ ਹਾਂ। ਤੁਹਾਨੂੰ ਅੱਛੇ ਤੋਂ ਅੱਛੇ ਜਿੰਨੇ ਹੋ ਸਕੇ ਦਰਸ਼ਨ ਕਰਾਏ ਹਨ ਗੁਰਦੁਆਰਾ ਸ਼ਹੀਦਾਂ ਦੇ ਬਾਬਾ ਦੀਪ ਸਿੰਘ ਜੀ। ਵੀਡੀਓ ਅੱਛੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਸੇਵਕ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।